ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm 03 ਤੇ। ਅੱਜ ਵਾਲੀ ਵੀਡੀਓ ਪਿੰਡ ਬਾਂਡੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇਹ ਵੀਡੀਓ ਬਾਈ ਮਾਨੇ ਦੇ ਘਰੇ ਬਣਾਉਣ ਆਏ ਸੀ ਜੀ। ਬਾਈ ਨੂੰ ਮਾਨੇ ਵਪਾਰੀ ਦੇ ਨਾਂ ਨਾਲ ਜਾਣਦੇ ਆ। ਬਾਈ ਦਾ ਪਸ਼ੂਆਂ ਦਾ ਵਪਾਰ ਦਾ ਕੰਮ ਹੈ ਜੀ। ਬਾਈ ਮਾਨੇ ਦਾ ਘਰ ਬਾਂਡੀ ਪਿੰਡ ਤੋਂ ਜਿਹੜੀ ਧੁੰਨੀ ਕੇ ਨੰਦਗੜ੍ਹ ਨੂੰ ਸੜਕ ਜਾਂਦੀ ਹੈ ਜੀ, ਇਹ ਸੜਕ ਤੇ ਰਹਿ ਜਾਂਦਾ ਜੀ। ਬਾਈ ਕੋਲੇ ਅੱਜ ਦੋ ਨਗ ਵਿਕਰੀ ਵਾਸਤੇ ਤਿਆਰ ਹੈ ਜੀ। ਇੱਕ ਦੂਜਾ ਸੂਆ ਸੂੰਦੀ ਝੋਟੀ ਹੈ ਜੀ ਔਰ ਇੱਕ ਪਹਿਲਾ ਸੂਆ ਸੂਣ ਲਈ ਤਿਆਰ ਵਹਿੜ ਆ ਦੋਸਤੋ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ ਜੀ। ਆਇਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਦੱਸੋ ਵਹਿੜ ਬਾਰੇ।
ਇਹ ਵੈੜ ਜੀ ਪਹਿਲਾ ਸੂਆ ਹੈਗੀ।
ਹਾਂਜੀ।
ਚੌਕ ਦੇ ਦੰਦ ਚੱਕਦੀ ਹੈ।
ਚੌਕ ਦੇ ਦੰਦ ਚੱਕਦੀ ਹੈ ਜੀ।
ਹਾਂਜੀ।
ਪਹਿਲਾ ਸੂਆ ਸੂਣ ਲਈ ਤਿਆਰ ਹੈ।
ਹਾਂਜੀ, ਦਿਨ ਲੈ ਜੂ ਹਜੇ 7-8।
7-8 ਦਿਨ ਹਜੇ ਸੂਣ ਦੇ ਬਾਕੀ ਹੈ ਜੀ।
ਬਾਕੀ ਹੈਗੀ।
ਖੋਲ੍ਹੋ ਜੀ। ਬਹੁਤ ਸੋਹਣੇ ਥਣ ਹਵਾਨੇ ਦੀ ਵਹਿੜ ਹੈ ਜੀ। ਬਹੁਤ ਚੰਗੀ ਤਿਆਰ ਹੋ ਕੇ ਸੂਣਾ ਇਸਨੇ। ਲਗਭਗ 7 ਤੋਂ 8 ਦਿਨ ਹਾਲੇ ਸੂਣ ਦੇ ਬਾਕੀ ਹੈ। ਤੋਰੋ ਜੀ। ਕੀ ਮੁੱਲ ਕਰਦੇ ਹੋ ਬਾਈ ਜੀ ਇਹਦਾ? ਲੈਣ ਦੇਣ ਵਾਲਾ ਮੁੱਲ ਹੀ ਕਰਿਓ ਬਸ, ਜ਼ਿਆਦਾ ਨਹੀਂ ਕਰਨਾ ਜੀ।
ਮੁੱਲ 1,10,000 ਹੈ ਜੀ।
1,10,000 ਰੁਪਿਆ ਮੁੱਲ ਹੈ ਜੀ।
ਹਾਂਜੀ।
ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰਕੇ ਆ ਜਿਓ ਜੀ। ਆ ਕੇ ਦੇਖ ਕੇ ਸੌਦਾ ਕਰ ਸਕਦੇ ਹੋ। ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ, ਪਰ ਜ਼ਿਆਦਾ ਮੁੱਲ ਨਹੀਂ।
ਵੱਛੀ ਦੀ 25 ਕਿਲੋ ਦੀ ਅਸੀਂ ਆਸ ਉਮੀਦ ਰੱਖੀ, 25 ਕਿਲੋ ਦੁੱਧ ਵੈੜ ਪਾ ਦੂਗੀ, ਹਜੇ ਵੱਛੀ ਦੀਆਂ ਢਿੱਲਾਂ ਪਈਆਂ।
ਲੇਵੇ ਵਿੱਚ ਦੇਖ ਲਓ ਤੁਸੀਂ, ਕਾਫੀ ਢਿੱਲਾਂ ਪਈਆਂ ਜੀ।
ਸੀਲ ਠੰਡੀ ਹੈਗੀ।
25 ਲੀਟਰ ਦੁੱਧ ਪਾਉਣ ਦੀ ਬਾਈ ਦਾ ਪੂਰੀ ਪੂਰੀ ਉਮੀਦ ਹੈ ਜੀ। ਚੰਗੀ ਨਸਲ ਕੁਆਲਿਟੀ ਦੀ ਵਹਿੜ ਹੈ ਜੀ। ਦੇਖ ਸਕਦੇ ਹੋ ਤੁਸੀਂ। ਹਾਂਜੀ। ਇਹਦੇ ਬਾਰੇ ਬਾਈ?
ਇਹ ਜੀ ਦੂਜਾ ਸੂਆ ਸੂਗੀ।
ਦੂਜਾ।
ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਝੋਟੀ ਨੇ।
ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਜੀ। ਬਹੁਤ ਚੰਗੇ ਥਣ ਹਵਾਨੇ ਤੇ ਪੁੜੇ ਦੀ, ਸਿੰਗ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਬਹੁਤ ਚੰਗੀ ਸੋਹਣੀ ਝੋਟੀ ਹੈ ਜੀ।
ਦਿਨ ਇਹਦੇ ਵੀ ਹਜੇ 5-6 ਦਿਨ ਪਏ ਆ ਦਿਨਾਂ ਦੇ ਵਿੱਚ।
5-6 ਦਿਨ ਹਲੇ ਇਹਦੇ ਵੀ ਸੂਣ ਦੇ ਬਾਕੀ ਹੈ ਜੀ। ਪੂਰੀ ਸੋਹਣੀ ਰਾਜੀ ਪਲੀ ਝੋਟੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹਦਾ ਮੁੱਲ ਬਾਈ ਜੀ?
ਇਹਦਾ 1.5 ਲੱਖ ਰੁਪਇਆ ਮੁੱਲ ਹੈ ਜੀ।
1.5 ਲੱਖ ਰੁਪਇਆ ਮੁੱਲ ਹੈ ਜੀ। ਬਹੁਤ ਸੋਹਣੀ ਝੋਟੀ ਹੈ ਜੀ। ਦੋਸਤੋ, ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਤੁਸੀਂ YouTube ਤੇ ਦੇਖਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੇ Facebook ਜਾਂ ਇੰਸਟਾ ਤੇ ਦੇਖਦੇ ਹੋ ਤਾਂ ਫੋਲੋ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।